ਹਾਂਜੀ, ਆਲ ਓਵਰ ਪੰਜ ਮੀਟਰ ਪਿਓਰ ਕਾਂਥਾ ਕਾਟਨ ਸੂਟ ਰਹੇਗਾ। ਫੈਂਸੀ ਥ੍ਰੈਡ ਵਰਕ ਹੋਇਆ, ਬਾਜੂ ਤੇ ਵੀ ਵਰਕ ਰਹੇਗਾ। ਦੁਪੱਟਾ ਸਵਾ ਦੋ ਮੀਟਰ ਮਸਲੀਨ ਦਾ ਟਾਈ ਐਂਡ ਡਾਈ ਲੈਸ ਵਾਲਾ ਰਹੇਗਾ। ਪ੍ਰਾਈਸ ਇਹਨਾਂ ਸੂਟਾਂ ਦਾ ਸੱਤ ਸੌ ਨੱਬੇ ਫ੍ਰੀ ਸ਼ਿਪਿੰਗ ਦੇ ਨਾਲ। ਨੈਕਸਟ ਮਸਲੀਨ ਕਾਟਨ ਸੂਟ ਰਹੇਗਾ। ਮਸਲੀਨ ਕਾਟਨ ਹੀ ਬਾਟਮ ਔਰ ਦੁਪੱਟਾ, ਇੰਬੋਰਡੀ ਹੋਈ ਹੈ ਘੇਰੇ ਤੇ, ਉਸ ਦੀ ਬਾਟਮ ਤੇ। ਦੁਪੱਟਾ ਵੀ ਬਹੁਤ ਸੋਹਣਾ ਟਾਈ ਐਂਡ ਡਾਈ, ਬਾਰਾਂ ਸੌ ਦੇ ਵਿੱਚ ਫ੍ਰੀ ਸ਼ਿਪਿੰਗ ਦੇ ਨਾਲ। ਨੈਕਸਟ ਮਸਲੀਨ ਕਾਟਨ ਦੇ ਸੂਟ ਰਹਿਣਗੇ। ਮਸਲੀਨ ਕਾਟਨ ਦੀ bottom, hand work embroidery, bottom ਤੇ ਵੀ ਵਰਕ ਰਹੇਗਾ। ਦੁਪੱਟਾ ਵੀ ਬਹੁਤ ਸੋਹਣਾ ਰੈਡੀ ਹੋਇਆ। ਇਹਨਾਂ ਸੂਟਾਂ ਦਾ ਜੋ ਪ੍ਰਾਈਸ ਆ ਇੱਕ ਹਜ਼ਾਰ ਪੰਜਾਹ ਫ੍ਰੀ ਸ਼ਿਪਿੰਗ ਦੇ ਨਾਲ। ਸਕਰੀਨਸ਼ਾਟ ਸੈਂਡ ਕਰਕੇ ਇਹਨਾਂ ਸੂਟਾਂ ਤੁਸੀਂ ਆਰਡਰ ਦੇ ਸਕਦੇ ਹੋ। ਇਹ ਲਿਮਟਿਡ ਸਟਾਕ ਹੁੰਦਾ, ਜਲਦੀ ਸੇਲ ਹੋ ਜਾਂਦੇ ਨੇ। Next rayon printed all over ਸਾਢੇ ਤਿੰਨ ਮੀਟਰ ਵੱਡੇ ਪਣੇ ਦਾ ਸੂਟ ਰਹੇਗਾ। ਐਕਸਪੋਰਟ ਕੁਆਲਿਟੀ ਹੈ। ਢਾਈ ਮੀਟਰ ਇਸ ਦੇ ਨਾਲ ਦੁਪੱਟਾ ਰਹੇਗਾ ਮਲਮਲ ਕਾਟਨ ਦਾ ਔਰ ਦੁਪੱਟਾ ਬਹੁਤ ਸੋਹਣਾ ਲੈਸ ਔਰ ਪੈਚ ਵਰਕ ਰੈਡੀ ਕੀਤਾ ਹੋਇਆ। ਪ੍ਰਾਈਸ ਇਹਨਾਂ ਸੂਟਾਂ ਦਾ ਅੱਠ ਸੌ ਨੜਿੰਨਵੇਂ ਫ੍ਰੀ ਸ਼ਿਪਿੰਗ ਦੇ ਵਿੱਚ। ਬਹੁਤ ਜ਼ਿਆਦਾ ਸੋਹਣੇ ਸੂਟ ਨੇ, ਦੁਪੱਟਾ ਵੀ ਬਹੁਤ ਜ਼ਿਆਦਾ ਸੋਹਣੇ ਰੈਡੀ ਹੋਏ ਨੇ। ਸਕਰੀਨਸ਼ਾਟ ਸੈਂਡ ਕਰਕੇ ਇਹਨਾਂ ਸੂਟਾਂ ਦਾ ਵੀ ਆਰਡਰ ਦੇ ਸਕਦੇ ਹੋ। ਨੈਕਸਟ ਦੁਪੱਟਾ ਸੂਟ ਰਹਿਣਗੇ। ਇਹ ਸੂਟ ਆਪਣੇ ਕੋਲ ਸੇਲ ਤੇ ਨੇ। ਤਿੰਨ ਸੌ ਨੜਿੰਨਵੇਂ ਫ੍ਰੀ ਸ਼ਿਪਿੰਗ 'ਚ ਦੁਪੱਟਾ ਸੂਟ ਰਹੇਗਾ। ਕਾਟਨ ਦੀ ਢਾਈ ਮੀਟਰ ਸ਼ਰਟ ਸਲਬ ਕਾਟਨ ਰਹੇਗੀ, ਬਾਟਮ ਵੀ ਕਾਟਨ ਦੀ ਰਹੇਗੀ ਢਾਈ ਮੀਟਰ, ਦੁਪੱਟਾ ਦੋ ਚਾਲੀ ਕੱਟ ਰਹੇਗੀ ਡਿਜੀਟਲ ਪ੍ਰਿੰਟ ਵਾਲਾ, ਤਿੰਨ ਸੌ ਨੜਿੰਨਵੇਂ ਫ੍ਰੀ ਸ਼ਿਪਿੰਗ ਦੇ ਵਿੱਚ। ਕੈਸ਼ ਔਨ ਡਿਲੀਵਰੀ ਆਪਣੇ ਕੋਲ ਨਹੀਂ ਹੈ ਜੀ, ਪੇਮੈਂਟ ਐਡਵਾਂਸ ਕਰਨੀ ਪੈਂਦੀ ਹੈ। ਸਕਰੀਨਸ਼ਾਟ ਸੈਂਡ ਕਰਕੇ ਮੇਰਾ WhatsApp number mention ਆ, ਆਰਡਰ ਦੇ ਸਕਦੇ ਹੋ। ਇਹ ਸੂਟ ਲਿਮਟਿਡ ਸਟਾਕ ਵਿੱਚ ਨੇ, ਜਲਦੀ ਤੁਸੀਂ ਆਰਡਰ ਆਪਣਾ ਪਲੇਸ ਕਰ ਸਕਦੇ ਹੋ। ਨੈਕਸਟ ਢਾਈ metre pure cotton soft fabric printed with aari work shirt ਰਹੇਗੀ। ਬਾਟਮ ਢਾਈ ਮੀਟਰ ਕਾਟਨ ਦੀ ਪਲੇਨ ਰਹੇਗੀ। ਦੁਪੱਟਾ ਸਵਾ ਦੋ ਮੀਟਰ ਪਿਓਰ ਮਲਮਲ ਕਾਟਨ ਡਿਜੀਟਲ ਪ੍ਰਿੰਟ ਵਾਲਾ ਰਹੇਗਾ। ਪੰਜ ਸੌ ਨੱਬੇ ਫ੍ਰੀ ਸ਼ਿਪਿੰਗ 'ਚ ਆਰਡਰ ਦੇ ਸਕਦੇ।